ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਆ ਬਾਈ। ਤੇ ਪਹਿਲੀ ਗੱਲ ਤੇ ਪਹਿਲਾਂ ਆਪਣਾ ਖੁੱਡਾ ਖੋਲੀਏ, ਫਿਰ ਆਪਾਂ ਜਿਹੜੀਆਂ ਆਪਣੀਆਂ ਸਾਰੇ ਅੱਜ ਦੇਖਦੇ ਆ, ਡਾਰ ਪਵਾਉਣੇ ਆ, ਡਾਰੀਆਂ ਕਰਦੇ ਇਹਨਾਂ ਦੀਆਂ ਸਾਰਿਆਂ ਕਬੂਤਰੀਆਂ ਦੀਆਂ। ਪਹਿਲੇ ਨੰਬਰ ਤੇ ਆਪਾਂ ਛੱਡੀ ਖੜ ਦੇ, ਟੰਡ ਛੱਡ ਦੇ। ਚੜ ਜੂਗੀ ਹਨਾ। ਆ ਜਾ ਆਰਾਮ ਨਾਲ, ਹੱਥ ਚ ਆਰਾਮ ਨਾਲ ਆ, ਆਰਾਮ ਨਾਲ ਆ ਯਾਰ, ਆਰਾਮ ਨਾਲ। ਹਾਂ ਹਾਂ ਹਾਂ, ਕਬੂਤਰੀ ਏ। ਲਓ ਜੀ, ਇਹ ਵੀ ਚੜ ਗਈ ਤੇ ਅੰਦਰ ਰਹਿ ਗਈ ਜਿਹੜੀ, ਇਹ ਵੀ ਛੱਡਤੀ ਹੈ ਰੱਤੀ ਬਾਬੇ, ਉਹ ਡੱਬੀ ਜੀ। ਇਹ ਰੱਤੀ ਨਹੀਂ ਹੈਗੀ ਬਾਬੇ, ਡੱਬੀ ਹੈ ਕਬੂਤਰੀ ਹੈ, ਠੀਕ ਆ। ਡੱਬੀ ਕਿਆ ਕਰ। ਕਬੂਤਰੀਆਂ ਤਾਂ ਸਿਖਰੇ ਫੜਦੀਆਂ ਨੇ ਬਈ, ਠੀਕ ਆ। ਤੇ ਹਾਂ, ਕੱਲ ਰੰਗ ਲਾਇਆ ਸੀ ਜਿਹੜੇ ਆਪਣੇ ਆਹ ਪੱਠੇ ਜਿਹੇ ਨੇ, ਵੱਡੇ ਪੱਠੇ ਹਾਂ ਸੀ, ਇਹਨਾਂ ਨੂੰ ਵੀ ਛੱਡ ਦਈਏ, ਨਹੀਂ ਇਹ ਵੀ ਮਗਰ ਰਹਿ ਜਾਣਗੇ। ਤੇ ਰੰਗ ਲਾਤਾ ਸੀ ਵੀ ਕੱਲ ਇਹਨਾਂ ਦੇ ਵਲੌਗ ਨਹੀਂ ਕਰਿਆ। ਖੜ ਜਾ, ਪਹਿਲਾਂ ਤਾਂ ਤੁਹਾਨੂੰ ਆਹ ਦਿਖਾਈਏ। ਦੇਖੋ ਬਈ, ਕੀ ਨੇ ਹਰਾ ਪੋਟਾ ਤੇ ਉੱਤੇ ਮਾੜਾ ਜਿਹਾ ਲਾਤਾ ਹੁਣ ਛੰਭ ਜਿਹਾ, ਨਿਸ਼ਾਨੀ ਜਿਹੀ ਵਾਂਗੂ, ਠੀਕ। ਤੇ ਇਹਨੂੰ ਛੱਡੀ ਅੱਜ। ਚੱਲ ਓਏ, ਚੜ੍ਹਦੇ ਤੇ ਇਹ ਵੀ ਵਧੀਆ ਨੇ, ਠੀਕ ਆ। ਜੇ ਤੇਰੇ ਲੱਛਣ ਚੰਗੇ ਹੁੰਦੇ ਨਾ, ਤੈਨੂੰ ਡਾਉਂਦੇ ਪੱਕਾ। ਤੇ ਸੱਚ ਬਈ, ਇਹਦਾ ਰੰਗ ਦਿਖਾ ਦਈਏ ਤੁਹਾਨੂੰ, ਇਹਦੇ ਕਿਸ ਹਿਸਾਬ ਤੇ। ਦੇਖੋ, ਇੱਧਰਲੀ ਆ ਅੱਧੀ ਝਾਲਰ ਜੀ, ਠੀਕ ਆ। ਕਾਲੀ ਪੂੰਛ, ਕਾਲੀ ਟੌਰੀ, ਉਹ ਸੱਚ ਹਰੀ ਟੌਰੀ ਸੱਚ, ਠੀਕ ਆ। ਇੱਧਰਲਾ ਬਈ ਆਹ ਸਾਤਾ ਮਾਰਤਾ, ਠੀਕ ਆ, ਸਾਰਾ ਐ ਲੈਣ ਜੀ। ਕੋਈ ਨਾ, ਤੁਹਾਨੂੰ ਉੜਦੇ ਦਾ ਦਿਖਾ ਦੂੰ ਯਾਰ। ਇੱਕ ਵਾਰ ਪਹਿਲਾਂ ਛੱਡੀ ਇਹਨੂੰ, ਠੀਕ ਆ। ਇਹ ਵੀ ਛੱਡਤਾ ਕਹਿੰਦੇ। ਉਹਦਾ ਢੱਡ ਵਾਲਾ ਸਿਰਾ ਲਾਦਾ ਢੱਡ, ਹਾਂ ਪੋਟਾ ਹਨਾ। ਇੱਥੇ ਰੱਖ, ਆਏ ਹਾਏ, ਨਿਆਰੀ ਆ ਗਿਆ। ਠੀਕ ਆ ਬਾਈ। ਤੇ ਦੂਜੀਆਂ ਕਬੂਤਰੀਆਂ ਡੱਬੇ ਨੂੰ ਵੀ ਛੱਡਤੀ, ਖੜ ਜਾ। ਡੱਬਾ ਵੀ ਉੱਡਿਆ ਹੋਊਗਾ ਨਾ। ਨਾਲੇ ਇਹ ਬਈ ਇਕੱਠੇ ਇਕੱਠੇ ਕਰਕੇ ਕਬੂਤਰ ਸਾਰੇ ਕਿਤੋਂ ਲਿਆਉਂਦਾ। ਇਹ ਸਿਆਣਾ ਬਸ, ਐ ਸਮਝ ਲਓ ਯਾਰ ਤੁਸੀਂ, ਹੋਰ ਕੁਛ ਨਹੀਂ। ਵਧੀਆ ਕਬੂਤਰ ਹੈ, ਚੰਗਾ ਹੈ। ਉਹ ਦੂਜੀਆਂ ਤਾਂ ਚੜ੍ਹਦੀਆਂ। ਚਲੋ, ਇੱਕ ਆਹ ਸੀ।
ਚੱਲ ਆ ਮਾਰਦਾ ਠੱਪੇ ਤੁਹਾਡੀ ਭੈਣ। ਲਓ ਜੀ, ਆ ਫਿਰਦੇ ਨੇ ਕਹਿੰਦੇ ਸਾਤੇ ਸੂਤੇ ਵਾਲੇ ਸਾਰੇ। ਠੀਕ ਹੈ, ਤੇ ਕਬੂਤਰੀਆਂ ਚੜ੍ਹਦੀਆਂ ਬਹੁਤ। ਉਹ ਲੱਗ ਰਹੀਆਂ, ਖੜ ਜਾ। ਉਹ ਸੀ ਥੋੜ੍ਹੇ ਥੋੜ੍ਹੇ ਦਿਖੀ ਜਾਂਦੀਆਂ ਨੇ। ਆਹ ਰੱਤੀ ਜੀ ਬਹੁਤ ਸਿਖਰ ਫੜਨ ਲੱਗ ਗਈ। ਕੋਈ ਨਾ, ਇਹਨੂੰ ਉਡਾਵਾਂਗੇ ਗਰਮੀਆਂ ਦੇ ਵਿੱਚ। ਠੀਕ ਹੈ, ਬਸ ਆ ਵੀ ਉੱਤੇ ਚੜ੍ਹ ਜਾਣ ਡੱਬੇ ਡੁੱਬੇ ਵਰਗੇ। ਬਸ ਫਿਰ ਕਰਾਉਣੇ ਆ ਤੁਹਾਨੂੰ ਸ਼ੌਂਕ ਹੈ ਜਾਂ ਸ਼ੇਅਰ। ਤੇ ਉਹਦੀ ਹਰੀ ਟੌਰੀ ਕਿਵੇਂ ਲੱਗੀ? ਇੱਧਰ ਕਿਵੇਂ ਤੜਫੜ ਜਿਹਾ ਕਰੀ ਜਾਂਦਾ, ਟਾਰ ਵਾਂਗੂ ਹੀ ਲੱਗਦਾ ਹਨਾ। ਪਹਿਲੀ ਵਾਰ ਹਨਾ ਐ ਕਬੂਤਰ ਉੱਡਦੇ ਵਧੀਆ ਲੱਗਦੇ ਨੇ ਯਾਰ। ਤੇ ਬਾਕੀ ਜੇ ਆਪਣੇ ਲਵੇ ਬਈ ਹੋਰ ਰੱਖਣ ਦਿੰਦੇ ਘਰ ਦੇ ਬਈ ਫੇਰ ਹਨਾ ਸੈੱਟ ਤੀ ਕੰਮ। ਤੇ ਆ ਫਿਰਦੇ ਨੇ ਚਾਰੇ ਪੰਜੇ। ਆ ਸਾਤੇ ਵਾਲਾ ਕਬੂਤਰ ਦੇਖੋ ਬਈ ਓਏ। ਠੀਕ ਆ। ਤੇ ਛਾਤਰੀ ਹਲੇ ਨਹੀਂ ਲਾਉਂਦੇ, ਛਤਰੀ ਲਾਵਾਂਗੇ ਠਹਿਰ ਕੇ। ਤੇ ਬਾਬੇ ਪਤਾ ਨਹੀਂ ਹਨਾ, ਇੱਕ ਵਲੌਗ ਆਪਾਂ ਡਿਲੀਟ ਕਰਤਾ ਸੀਗਾ, ਕਿਹੜਾ ਆ ਬੈਟ ਬਾਲ ਵਾਲਾ। ਇਸ ਤੋਂ ਬਾਅਦ ਬਈ ਯਾਰ ਦੋ ਵਲੌਗ, ਤਿੰਨ, ਪਤਾ ਨਹੀਂ ਦੋ ਪਤਾ ਨਹੀਂ ਤਿੰਨ, ਹਾਂ ਤਿੰਨ ਕਬੂਤਰ, ਹਾਂ ਤਿੰਨ ਵਲੌਗ ਨੇ ਬਈ, ਉਹਨਾਂ ਦੇ ਜਮਾਂ ਨਹੀਂ ਵਿਊ ਆਏ। ਪਤਾ ਨਹੀਂ ਕੀ ਹੋਇਆ ਕੀ ਨਾ। ਡਿਲੀਟ ਕਰਕੇ ਯਾਰ ਗਲਤੀ ਕਰਤੀ ਮਾੜੀ ਜਿਹੀ, ਐਮਰਜੈਂਸੀ ਦੇ ਵਿੱਚ ਹੋ ਗਿਆ ਸੀ ਹਨਾ ਕੰਮ ਜਾਂ। ਤੇ ਤੁਹਾਨੂੰ ਸਾਤਾ ਦਿਖਾਉਣਾ, ਖੜ ਜਾਓ ਜੇ ਆਊਗਾ ਉੱਤੇ। ਇਹ ਆਹ ਦੇਖੋ ਬਈ, ਉਹਨਾਂ ਨੇ ਵੀ ਉਡਾ ਰੱਖੇ ਨੇ, ਅਨੁਰਾਗ ਉਹਨਾਂ ਨੇ ਵੀ। ਠੀਕ ਹੈ, ਖੜ ਜਾਓ, ਉਰੇ ਆਉਣਗੇ ਕਿ ਨਹੀਂ? ਇੱਧਰ ਆਉਣਗੇ, ਕਿੱਧਰ ਆਉਣਗੇ ਯਾਰ? ਹੈਂ। ਕਹਿੰਦੇ ਅੱਧੀ ਇੱਕ ਡਾਰ ਆ ਆਉਂਦੀ, ਇੱਕ ਡਾਰ ਆ ਆਉਂਦੀ ਬਈ, ਬਗਲਿਆਂ ਦੀ ਡਾਰ ਆ ਜਾਂਦੀ ਤੇ ਕਬੂਤਰਾਂ ਦੀ ਡਾਰ ਉੱਤੇ ਐ ਫਿੱਟ ਜਮਾਂ। ਇਹ ਆ ਆਉਂਦੇ ਬਈ ਕਬੂਤਰ ਵੀ। ਆ ਇਹਦੀ ਆ ਦੇਖੋ ਬਈ, ਇਹ ਢਿੱਡ, ਹਰਾ ਢਿੱਡ। ਠੀਕ ਹੈ, ਸਾਤੇ ਵਾਲਾ ਕਬੂਤਰ ਨਹੀਂ ਦਿਖਾ ਸਕੇ ਯਾਰ ਤੁਹਾਨੂੰ। ਤੇ ਅੱਜ ਹਵਾ ਚੱਲੀ ਜਾਂਦੀ ਹੈ ਦੇਖੋ ਪੂਰੀ ਹਨਾ, ਮਾਹੌਲ ਦੇ ਨਾਲ ਹਵਾ ਵੀ। ਅੱਜ ਮੈਂ ਕਿਹਾ ਚੱਲ ਉਡਾਈਏ ਯਾਰ, ਅੱਜ ਡਾਰ ਉਡਾਉਣੇ ਆ ਸਾਰੀ। ਮੇਰਾ ਮਨ ਬਹੁਤ ਕਰੀ ਜਾਂਦੀ ਕਬੂਤਰ ਉਡਾਈਏ, ਕਬੂਤਰ ਉਡਾਈਏ। ਤੇ ਬਸ ਹਨਾ ਹੁਣ ਪਾਣੀ ਲਾਉਣਾ ਵੀ ਸਟਾਰਟ ਕਰ ਦਾਂਗੇ ਥੋੜ੍ਹੇ ਟੈਂਪਰੇਚਰ ਤੱਕ। ਹਾਲੇ ਤਾਂ ਟੈਂਪਰੇਚਰ ਠੰਡਾ ਦੇਣਾ ਹਨਾ, ਹਾਲੇ ਤਾਂ ਠੰਡਾ ਮੌਸਮ ਆ ਬਈ। ਇਹਦੀ ਹਾਂ ਟੌਰੀ ਕਰਾਂਗੇ, ਜਿਹੜਾ ਆਰਡਰ ਹੈ ਆਪਣਾ, ਕੀ ਕਹਿੰਦੇ ਹਰੇ, ਆਹ ਹਰੇ ਉਹ ਕੀ ਹਰਾ ਕੀ ਕਹਿੰਦੇ ਨੇ, ਹਰੀ ਪੋਟੇ ਵਾਲਾ, ਇਹਦੀ ਹਰੀ ਟੌਰੀ ਕਰਾਂਗੇ ਬਈ। ਬਸ ਹਾਲੇ ਪੂੰਛ ਆਉਣ ਲੱਗ ਰਹੀ ਆ, ਥੋੜ੍ਹੇ ਰਹਿ ਗਏ ਪੱਲੇ। ਤੇ ਸਾਤੇ ਤੇ ਝਾਲਰ ਵਾਲਾ ਕਬੂਤਰ ਦਿਖਾਉਣਾ ਤੁਹਾਨੂੰ ਯਾਰ, ਇਹ ਨਹੀਂ ਦਿਖ ਰਿਹਾ ਚੰਗੀ ਤਰ੍ਹਾਂ, ਖੜ ਜਾਓ ਹੁਣ ਦਿਖਾਉਣਾ। ਇਹ ਆ ਆਉਂਦਾ ਬਾਬਿਓ, ਦੇਖੋ ਪਰਲੀ ਲਾਈਨ ਸਾਤਾ, ਉਧਰ ਥੱਲਾ ਝਾਲਰ, ਠੀਕ ਹੈ, ਤੇ ਹਰੀ ਟੌਰੀ।
ਜਾਂ ਪੂੰਛ ਕਹਿ ਲਓ ਜਾਂ ਟੌਰੀ ਕਹਿ ਲਓ, ਉਹਨਾਂ ਨੇ ਵੀ ਉਡਾ ਰੱਖੇ ਨੇ। ਉਹ ਫਿਰਦੇ ਤਿੰਨ। ਆ ਗਿਆ ਵੀ ਸਾਤੇ ਵਾਲਾ, ਠੀਕ ਹੈ। ਤੇ ਟੁੰਡ ਵੀ ਵਧੀਆ ਫਿਰਦਾ ਕਾਇਮ ਹਰਿਆ। ਕਾਲੀ ਟੌਰੀ ਵਾਲੀ ਵਧੀਆ ਫਿਰਦੀ ਆ, ਕਾਲੀ ਪੂੰਛ ਕਾਲੀ ਟੌਰੀ ਡੱਬਾ ਵੀ ਵਧੀਆ ਫਿਰਦਾ, ਸਾਰੇ ਲਾਲ ਪੱਲੇ ਦਾ। ਤੇ ਆਹ ਲਾਲ ਹਰੀ ਕੱਛ ਵਾਲੀ ਵਧੀਆ ਫਿਰਦੀ ਆ, ਹਨਾ। ਦੇਖੋ, ਵਧੀਆ ਯਾਰ ਲੱਗਦੇ ਨੇ ਹਨਾ, ਹੁਣ ਸਵਾਦ ਜਿਹਾ ਆਉਂਦਾ ਕਬੂਤਰ ਉਡਾਉਣ ਦਾ। ਆਹ ਦੇਖੋ, ਆਹ ਆਉਂਦੀ ਡਾਰ। ਐ ਸਵਾਦ ਆਉਂਦਾ ਬਾਬੇ ਉਹ। ਇਹ ਤਾਂ ਕਬੂਤਰ ਬਈ ਥੋੜੇ ਨੇ ਹਾਲੇ ਤਾਂ ਬਹੁਤ ਆ, ਹਨਾ। ਤੇ ਬਾਕੀ ਜਿਹੜੇ ਆ ਟਾਵਰ ਵਾਲੇ ਨੇ ਦੋ ਬਈ, ਇਹ ਵੀ ਉਡਾਉਣੇ ਸੀ ਯਾਰ, ਗਲਤੀ ਹੋ ਗਿਆ। ਟਾਵਰਾਂ ਤੇ ਬਹਿੰਦੇ ਨੇ ਬਈ ਯਾਰ, ਇਹ ਗਲਤ ਕੰਮ ਆ। ਨਹੀਂ ਤਾਂ ਇਹਨਾਂ ਨੂੰ ਉਡਾਉਂਦੇ ਐਤਕੀ ਪੱਕਾ 100%। ਟੱਕ ਵਾਲੇ ਵੀ ਫਿਰਦੇ ਨੇ ਬਈ ਉੱਧਰ, ਉਹ ਫਿਰਦੇ ਨੀਵੇਂ, ਆਪਣੇ ਵਾਲੇ ਵੀ ਨੀਵੇਂ ਨੇਗੇ ਊਂ ਤਾਂ। ਇੱਧਰ ਇੱਕ ਤਾਂ ਆਹ ਆਉਂਦੀ ਡਾਰ। ਮੈਂ ਤਾਂ ਇੰਨੇ ਝੁੰਡ ਨੂੰ ਡਾਰ ਹੀ ਕਹਿਣਾ ਬਈ। ਚਲੋ ਪੈਨੇ ਆ ਆਹ ਥੱਲੇ, ਠੀਕ ਆ। ਦੱਸ ਦਿੰਨੇ ਆ ਕੇਰਾਂ, ਆਉਂਦੇ ਨੇ ਬੈਠਣ ਅਪਡੇਟ। ਤਾਂ ਲਓ ਜੀ ਬਾਬੇ, ਕਬੂਤਰ ਚੜ ਗਏ ਬਈ ਤਾਂ ਬਹੁਤ। ਆ ਆਉਂਦੇ ਦੇਖੋ, ਆ ਜਾਂਦੇ, ਆ ਆ ਗਏ। ਠੀਕ ਆ, ਜੇ ਕਾਲੀ ਟੌਰੀ ਵਾਲੇ ਨੂੰ ਪਾਣੀ ਲਾਤਾ ਨਾ, ਦੇਖਿਓ ਤੁਸੀਂ, ਬੜਾ ਸਿਰਾ ਉੱਡੂ। ਪਹਿਲਾਂ ਬਹੁਤ ਉੱਡਦੀ ਰਹੀ ਆ ਪਹਿਲਾਂ ਉਹ, ਆਹ ਕਾਲੀ ਚੀਨੀ ਨਾਲ ਬਹੁਤ ਵਧੀਆ ਉੱਡਦੀ ਰਹੀ ਆ, ਹਨਾ। ਤੇ ਰੰਗ ਦੱਸਿਓ ਵੀ ਸਾਰੇ ਕਬੂਤਰਾਂ ਦਾ ਕਿਵੇਂ ਲੱਗਿਆ, ਠੀਕ ਆ। ਰੰਗ ਰੰਗ ਬਰੰਗੇ ਜਿਹੇ ਵਧੀਆ ਲੱਗਦੇ ਨੇ ਉੱਡਦੇ। ਕਮੈਂਟ ਕਮੁੰਟ ਜੇ ਵੀ ਹੁਣ ਤਾਂ ਘੱਟ ਆਉਣ ਲੱਗ ਗਏ ਬਈ, ਹਨਾ। ਤੇ ਪਤਾ ਨਹੀਂ ਵਲੌਗਾਂ ਨੂੰ ਕੀ ਹੋ ਗਿਆ, ਚੜ੍ਹਨੋਂ ਹੀ ਹਟ ਗਏ। ਚਲੋ ਕੋਈ ਨਹੀਂ, ਹਾਂ ਅੱਗੇ ਅੱਗੇ ਹੋਰ ਬਣਾਵਾਂਗੇ। ਅੱਜ ਦਾ ਵੀ ਵਲੌਗ ਕੱਲ੍ਹ ਫੇਰ ਬਣਾਵਾਂਗੇ। ਆਹ ਆ ਗਿਆ ਇੱਕ, ਕੀ ਕਹਿੰਦੇ ਆਹ, ਫਿਰਦੀ ਡਾਰ। ਆਹ ਸਾਤੇ ਵਾਲਾ ਕਬੂਤਰ ਦੇਖੋ, ਆਹ ਦੇਖੋ, ਆ ਜਾਂਦਾ। ਕਬੂਤਰ ਆ ਗਏ ਨੀਵੇਂ, ਠੀਕ ਆ। ਇਹ ਲੋਟ ਨਹੀਂ, ਅੱਜ ਹਵਾ ਚੱਲ ਰਹੀ ਹੈ ਯਾਰ, ਤਾਂ ਕਰਕੇ। ਤੇ ਦੂਜੀਆਂ ਕਬੂਤਰੀਆਂ ਉੱਤੇ ਨੇ ਬਈ ਖਾਸੀਆਂ। ਆਹ ਦੇਖੋ, ਆਹ ਆ ਗਈ ਕਬੂਤਰ। ਆਹ ਦੇਖੋ, ਕੱਛ ਵਾਲੀ ਬਾਹਲੀ ਸਾਰੀ ਚੜ੍ਹਦੀ ਹੈ ਵੀ। ਹੈਂ।
ਬਾਬੇ ਯਾਰ ਥੱਲੇ ਬੈਠਣ ਦੀ ਕਰਦੇ ਨੇ, ਬੈਠਣ ਨਹੀਂ ਦੇਣਾ ਹਾਲੇ ਇਹਨਾਂ ਨੂੰ। ਚਲੋ ਬਾਬੇ ਛੇਤੀ ਛੇਤੀ ਯਾਰ ਛਤਰੀ ਲਾਈਏ ਥੱਲੇ ਥੱਲੇ। ਤੇ ਆ ਕੀ ਕਰਤਾ, ਤਾਰ ਲਈ, ਹੁਣ ਫੇਰ ਉੱਤੇ ਚੜ ਕੇ ਚੱਕਰ ਜਾ ਆ ਆਉਂਦੇ, ਆ ਜਾਂਦੇ, ਆਈ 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 ਆ ਜਾਂਦੇ। ਉਹ ਉੱਤੇ ਫਿਰਦੇ ਆ ਕਾਲੀ ਟੌਰੀ। ਤਾਂ ਲਓ ਜੀ ਬਾਬੇ, ਉਹ ਆ ਗਏ ਬਈ ਕਬੂਤਰ। ਠੀਕ ਹੈ, ਤਿੰਨ ਆ ਸੀਗੇ, ਦੋ ਸੀਗੇ। ਚਲੋ ਬਈ ਲਾਉਣੇ ਆ ਕਰਾਂ ਛਤਰੀ, ਬਿਠਾਈਏ ਇਹਨਾਂ ਨੂੰ ਯਾਰ। ਤੇ ਦੂਜੇ ਆ ਬੈਠੇ ਨੇ, ਆ ਅੱਖਾਂ ਹੀ ਆ ਗਈਆਂ ਸੀ ਇਹਨਾਂ ਦੇ, ਦਵਾਈ ਪਾ ਕੇ ਛੱਡੇ ਹੋਏ ਨੇ। ਆਇਆ ਆਪਦੀ ਮੀਚ ਦੇ ਨੇ ਨਾ ਫਰਤੇ ਬਈ, ਬਾਜ ਤੇ ਤਾਂ ਬਾਜ ਤੇ ਟ੍ਰੈਂਡ ਕਰ ਲਿਆ ਨਾ ਜਵਾਕ ਕੋਈ, ਸੱਚ ਆਹ ਬੱਚਾ ਕੋਈ ਜਾਂ ਕਬੂਤਰ, ਫਿਰ ਤਾਂ ਸਾਰੀ ਜ਼ਿੰਦਗੀ ਨਹੀਂ ਕਹੋ ਕਪਲਣਾ ਪੈਂਦਾ। ਚਲੋ ਲਾਈਏ ਛਤਰੀ ਯਾਰ। ਛਤਰੀ ਲਾਤੀ ਉੱਚੀ ਕਰਕੇ। ਤੇ ਕਾਲੀ ਟੌਰੀ ਵਾਲੀ ਨੇ ਅੱਜ ਮੁੜਦੀ ਤਾਂ ਤਾਂ ਹੀ ਚੜੂਗੀ ਪਤੰਦਰ ਦੀ। ਠੀਕ ਆ ਬਾਈ, ਤੇ ਬਸ ਹੁਣ ਆ ਜਾਣਗੇ ਤਾਂ ਦੇਖਿਓ ਤੁਸੀਂ। ਕਾਲੀ ਟੌਰੀ ਵਾਲੀ ਦਿਖਾਉਣਾ। ਖੜ ਜਾਓ, ਖੜ ਜਾਓ, ਮੈਨੂੰ ਮੇਰੇ ਨਜ਼ਰ ਤੇ ਹੀ ਪਰਾਂ ਹੋ ਗਈ। ਹੁਣ ਤਾਂ ਇੱਥੇ ਹੀ ਫਿਰਦੀ ਸੀ। ਲੈ ਆ ਗਈਆਂ ਬੈਰੀਆਂ ਆਈਆਂ, ਸੜੀਆਂ ਆਈਆਂ। ਇੱਕ ਉਹ ਫਿਰਦੀ ਉੱਤੇ, ਖੜ ਜਾ, ਖੜ ਜਾ, ਉਹ ਫਿਰਦੀ ਸਿਖਰ ਤੇ। ਖੜ ਜਾ, ਸਾਨੂੰ ਕਲੀਅਰਲੀ ਉਹ ਫਿਰਦੀ ਹੁਣ ਦਿਖੀ ਆ। ਇਹ ਤਾਂ ਦੂਜੀਆਂ ਨੇ ਹਨਾ ਸ਼ਾਇਦ, ਨਾ ਇਹ ਨਹੀਂ ਆ। ਉਹ ਤਾਂ ਤਿੱਖੇ ਜਿਹੇ ਪਰਾਂ ਵਾਲੀ ਹੁੰਦੀ ਆ ਬਈ ਯਾਰ, ਉਹ ਤਾਂ ਇੱਕ ਹੀ ਗੇੜਾ ਮਾਰਦੀ ਆ, ਉਹ ਤਾਂ ਬਸ ਫੜਿਆ ਗਿਆ ਫੜਿਆ ਗਿਆ, ਨਹੀਂ ਲੰਘ ਜੂਗੀ। ਬਾਕੀ ਇਹ ਨਹੀਂ ਪਤਾ ਮਾਂਗਰੇ ਪੈ ਜੇ। ਤੇ ਦੂਜੀਆਂ ਉਹ ਫਿਰਦੀਆਂ ਨੇ ਬੇਕਾਰ ਦੀਆਂ, ਉਹ ਫਿਰਦੀਆਂ ਨੇ ਉਧਰ ਲੰਘ ਗਈਆਂ। ਚਲੋ ਬਾਬੇ ਕੋਈ ਨਹੀਂ, ਆ ਜਾਣਗੇ ਸਾਰੇ। ਕਾਲੀ ਟੌਰੀ ਵਾਲੀ ਡਰ ਗਈ ਉਹ ਬੈਰੀਆਂ ਤੋਂ, ਹੁਣ ਡਰ ਡਰ ਕੇ ਉੱਡਣ ਲੱਗ ਰਹੀ ਆ। ਆ ਗਏ ਹੁਣ ਜਿਹਦਾ ਬੈਠਣਾ ਉਹਨਾਂ ਨੇ। 9:28 ਤੇ ਉਡਾਏ ਸੀਗੇ, 10 ਪਤਾ ਨਹੀਂ, ਵੱਜ ਕੇ 6 ਮਿੰਟ ਹੋ ਗਏ। ਠੀਕ ਹੈ, ਹੁਣ ਜਿੱਦਾਂ ਉਰੀ ਫਿਰਦੀ ਸੀ, ਉਹ ਦੇਖੋ ਕਿਵੇਂ ਡਿੱਗੀ ਜਾਂਦਾ। ਉਹ ਜੀ ਆ ਗਿਆ, ਇਹ ਵੀ ਨਾਲ ਹੀ ਆਇਆ ਬੈਠਣ, ਵੀਡੀਓ ਨਹੀਂ ਬਣੀ ਯਾਰ, ਗਲਤ ਹੋ ਗਿਆ। ਅੱਜ ਲੱਗ ਗਿਆ ਜ਼ੋਰ ਇਹਨਾਂ ਦਾ ਵੀ। ਇਹ ਕਿਹੜਾ? ਹਾਂ ਉਹੀ ਆ, ਝਾਲਰ ਝਾਲਰ ਟੌਰੀ ਤੇ ਸਾਤੇ ਵਾਲਾ।
ਤੇ ਕਾਲੀ ਟੌਰੀ ਵਾਲੀ ਆ ਸੀਗੀ, ਠੀਕ ਆ, ਟੁੰਡ ਆ ਆਉਂਦੀ ਤੇ ਆ ਢਿੱਡ, ਕੀ ਕਹਿੰਦੇ, ਢਿੱਡ ਵਾਲਾ ਵੀ ਆ ਗਿਆ, ਠੀਕ ਆ। ਤੇ ਹੋਰ ਕਿਹੜਾ ਗਾ? ਆਹ ਕੱਛ, ਦੋਵੇਂ ਕੱਛਾਂ ਵਾਲੀ। ਹਵਾ ਚੱਲ ਪਈ ਤੇਜ਼। ਇਹ ਲੜ ਪਏ, ਲੜ ਪਏ ਛਤਰੀ ਤੇ, ਛਤਰੀ ਤੇ ਲੜ ਪਏ ਬਈ। ਲੈ ਲੈ। ਆਸ਼ਾ ਚਾ ਪੰਜ ਕਬੂਤਰ ਆ ਗਏ, ਇੱਕ ਰਹਿ ਗਈ ਬਈ ਟੁੰਡ ਆਪਣੀ। ਆਹ ਕਾਲੀ ਟੌਰੀ ਵਾਲੀ ਆ ਗਈ। ਖੜ ਜਾਓ, ਹਾਂ, ਇਹ ਆ ਗਈ ਕਾਲੀ ਟੌਰੀ ਵਾਲੀ। ਆਹੀ ਰਹਿ ਗਈ ਕੱਲੀ ਟੁੰਡ ਜਾ, ਟੁੰਡ ਕਬੂਤਰੀ। ਚਲੋ ਇਹਨੂੰ ਬਿਠਾਉਣੇ ਆ ਕਿਆ। ਆਪਾਂ ਲੱਗ ਦੀ ਮਾੜਾ ਇੱਧਰ ਕੰਮ ਕੁੰਮ ਜਿਹਾ ਕਰਨ। ਆ ਦੇਖੋ, ਹੱਥ ਤੇ ਲਿਬੜ ਗਏ। ਇਹਨਾਂ ਨੂੰ ਬਹਿ ਗਈਆਂ, ਪਤਾ ਨੀ ਲੱਗਿਆ। ਠੀਕ ਹੈ, ਆ ਇਹਨੇ ਵੀ ਵਿੱਚ ਦਾ ਮੂੰਹ ਪੱਟ ਰੱਖਿਆ ਬਈ ਯਾਰ ਰੱਤੀ ਜੀ ਨੇ। ਠੀਕ ਹੈ ਹਨਾ। ਚਲੋ ਪਾਣੀ ਪੂਣੀ ਦੇਣੇ ਆ। ਲਓ ਜੀ, ਆ ਗਈ ਟੁੰਡ। ਆ ਗਈ ਇੱਥੋਂ ਜੀ। ਆ ਆਉਂਦੀ ਝੂਲਦੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਗਈ ਬਈ। ਠੀਕ ਆ, ਚਲੋ ਲਾਉਣੇ ਆ ਇਹਨਾਂ ਨੂੰ, ਫਿਰ ਖੁੱਡੇ ਛੱਡ ਦੇ। ਬਾਬੇ ਲਾ ਲਿਆ ਬਈ ਸਾਰੇ ਕਬੂਤਰ A to Z। ਤੇ ਹੁਣ ਜਿਹੜੇ ਕਬੂਤਰ ਨੇ ਉਹ ਲੈ ਕੇ ਚੱਲੀਏ। ਆ ਦੇਖੋ, ਟੁੰਡ ਦਾ ਵੀ ਜ਼ੋਰ ਲੱਗ ਗਿਆ, ਸ਼ਾਈ ਸ਼ਮਾਈ। ਤੇ ਆ ਲੈ ਚੱਲੀਏ ਬਈ ਕਬੂਤਰ ਸਾਤੇ ਵਾਲਾ ਤੇ ਇੱਕ ਡੱਬਾ ਤੇ ਇੱਕ ਆਹ। ਇੱਕ ਮਿੰਟ। ਲਓ ਜੀ, ਡੱਬਾ ਛੱਡਤਾ ਤੇ ਹੁਣ ਛੱਡੀਏ ਜਿਹੜੇ ਆ ਦੋ ਭਾਈ ਨੇ ਸਕੇ ਜਮਾ ਇਹਨਾਂ ਨੂੰ। ਇੱਕ ਆ ਗਿਆ, ਦੂਜਾ ਇਹ ਗਿਆ। ਇਹ ਆਪਦਾ ਪੀ ਲੈਣਗੇ ਪਾਣੀ ਪੂਣੀ, ਥੱਕੇ ਨੇ ਕਬੂਤਰ। ਲਾਈਏ। ਠੀਕ ਆ ਬਈ, ਸਾਰੇ ਕਬੂਤਰ ਆ ਗਏ। ਚਲੋ ਇੱਧਰਲੇ ਪਾਸੇ ਪਾ ਦਈਏ ਰੋਟੀਆਂ, ਇਹ ਵੀ ਖਾ ਲੈਣਗੇ ਬਈ। ਠੀਕ ਆ ਬਈ ਹਨਾ, ਇੰਨਾ ਕੁ ਵਲੌਗ ਸੀਗਾ, ਖੁੱਡੇ ਦੇ ਵਿੱਚ ਹੀ ਕਰ ਦਿੰਦੇ ਆਂਗੇ। ਤੇ ਆਹ ਕਬੂਤਰੀ ਦਾ ਵੀ ਸੁੱਕੀ ਆ, ਪਾਣੀ ਪੂਣੀ ਆ ਹਨਾ, ਥੋੜੇ ਮੋਟੇ ਦਾਣੇ ਜਿਹੇ ਹੋਣੇ, ਵਧੀਆ ਖਿੱਚ ਕੇ ਬਹਿ ਗਈ, ਹਲਕੀ ਆ ਵਿਚਾਰੀ। ਚਲੋ ਮਿਲਦੇ ਕਿਸੇ ਨਵੇਂ ਵਲੌਗ ਦੇ ਨਾਲ, ਬਾਏ ਬਾਏ।